ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਤੂੜੀ ਦੇ ਮੌਕੇ ਤੇ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ, ਤੇ ਨਾਲ ਦੀ ਨਾਲ ਹੀ ਜੋ ਤੂੜੀ ਦੀ ਡਿਮਾਂਡ 'ਚ ਪਹਿਲੇ ਨਾਲੋਂ ਥੋੜ੍ਹਾ ਜਿਹਾ ਇਜ਼ਾਫਾ ਹੋਇਆ। ਸੋ ਕਾਫੀ ਜੋ ਵਪਾਰੀ ਵੀਰ ਨੇ ਰਾਜਸਥਾਨ ਤੋਂ, ਉਹਨਾਂ ਦੇ ਵੀ ਕਾਫੀ ਫੋਨ ਤੇ ਮੈਸੇਜ ਆ ਰਹੇ ਨੇ। ਸੋ ਤੂੜੀ ਦੀ ਖਿੱਚ ਪਹਿਲੇ ਨਾਲੋਂ ਥੋੜ੍ਹਾ ਵੱਧ ਹੁੰਦੀ ਨਜ਼ਰ ਆ ਰਹੀ ਹੈ ਤੇ ਪਿਛਲੇ ਦੋ ਚਾਰ ਦਿਨਾਂ ਦੇ ਵਿੱਚ ਜੋ ਰੇਟ ਦੇ ਵਿੱਚ ਵੀ ਵੀਹ ਤੀਹ ਰੁਪਏ ਜੋ ਇਜ਼ਾਫਾ ਦੇਖਣ ਨੂੰ ਮਿਲਿਆ। ਸੋ ਇਹਦੇ ਤੋਂ ਲੱਗਦਾ ਤੂੜੀ ਦੀ ਡਿਮਾਂਡ ਅੱਗੇ ਬਣ ਸਕਦੀ ਹੈ। ਇਹਦੇ ਤੇ ਆਪਾਂ ਖੁੱਲ੍ਹ ਕੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਤੇ ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਤੂੜੀ ਦੇ ਜੇ ਰੇਟ ਦੀ ਗੱਲ ਕਰੀਏ ਤਾਂ ਪਹਿਲੇ ਨਾਲੋਂ ਥੋੜ੍ਹੀ ਜਿਹੀ ਖਿੱਚ ਤੂੜੀ ਦੇ ਰੇਟਾਂ ਦੇ ਵਿੱਚ ਵੇਖਣ ਨੂੰ ਮਿਲੀ ਹੈ ਤੇ ਕਈ ਕਿਸਾਨ ਵੀਰ ਜੋ ਡਿਮਾਂਡ ਆ ਰਹੀ ਹੈ ਰਾਜਸਥਾਨ ਤੋਂ, ਉਹਦੇ 'ਚ ਵੀ ਇਜ਼ਾਫਾ ਹੋਇਆ ਤੇ ਪਹਿਲੇ ਨਾਲੋਂ ਜੋ ਪੁੱਛਗਿੱਛ ਹੈ ਤੂੜੀ ਦੀ ਵਧੀ ਹੈ। ਤੇ ਆਮ ਹੀ ਆਪਾਂ ਦੇਖਿਆ ਜਦੋਂ ਝੋਨਾ ਸਾਰਾ ਲੱਗ ਜਾਂਦਾ, ਪਿਛਲੇ ਸਾਲਾਂ ਦੀ ਵੀ ਗੱਲ ਕਰੀਏ ਤਾਂ ਤੂੜੀ ਦੇ ਜੋ ਡਿਮਾਂਡ ਜਾਂ ਰੇਟਾਂ ਦੇ ਵਿੱਚ ਥੋੜ੍ਹਾ ਬਹੁਤ ਇਜ਼ਾਫਾ ਹੋਣਾ ਸ਼ੁਰੂ ਹੋ ਜਾਂਦਾ। ਸੋ ਇਸ ਨੂੰ ਦੇਖਦੇ ਹੋਇਆਂ ਲੱਗਦਾ ਵੀ ਜੋ ਤੂੜੀ ਦੇ ਰੇਟਾਂ ਦੇ ਵਿੱਚ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ੀ ਜਾਂ ਥੋੜ੍ਹੀ ਖਿੱਚ ਵੱਧ ਸਕਦੀ ਹੈ। ਤੇ ਤੁਹਾਡੇ ਇਸ ਤੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸੋ। ਇਹਦੇ ਨਾਲ ਨਾਲ ਜੋ ਆਪਾਂ WhatsApp group ਵੀ ਬਣਾਇਆ ਤੇ ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ, ਜੋ ਤਾਜ਼ੇ ਮੌਕੇ ਤੇ ਰੋਜ਼ਾਨਾ ਰੇਟ ਉਹਦੇ ਤੇ ਅਪਡੇਟ ਹੁੰਦੇ ਰਹਿੰਦੇ ਨੇ। ਤੇ ਜੋ ਸਕਰੀਨ ਤੇ ਤੁਸੀਂ ਕਿਊ ਆਰ ਕੋਡ ਵੀ ਦੇਖ ਰਹੇ ਹੋ, ਇਹ ਵੀ ਸਕੈਨ ਕਰਕੇ ਤੁਸੀਂ ਗਰੁੱਪ 'ਚ ਸ਼ਾਮਲ ਹੋ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਵੱਖ-ਵੱਖ ਸ਼ਹਿਰਾਂ ਦੇ ਤੂੜੀ ਦੇ ਰੇਟ ਨੇ ਉਹਨਾਂ ਦੇ ਬਾਰੇ। ਸਭ ਤੋਂ ਪਹਿਲੇ ਸ਼ੁਰੂ ਕਰਦੇ ਹਾਂ ਸਰਸਾ ਤੋਂ, ਤਾਂ ਸਰਸਾ ਤੂੜੀ ਦੇ ਰੇਟ ਦੋ ਸੌ ਨੱਬੇ ਤੋਂ ਲੈ ਕੇ ਤਿੰਨ ਸੌ ਤੀਹ ਰੁਪਏ ਪ੍ਰਤੀ ਕੁਇੰਟਲ ਤੱਕ ਚੱਲ ਰਹੇ ਨੇ। ਫਤਿਹਾਬਾਦ ਤਿੰਨ ਸੌ ਤੋਂ ਸਾਢੇ ਤਿੰਨ ਸੌ ਰੁਪਏ ਪ੍ਰਤੀ ਕੁਇੰਟਲ, ਰਤੀਆ ਤਿੰਨ ਸੌ ਵੀਹ ਤੋਂ ਤਿੰਨ ਸੌ ਚਾਲੀ, ਟੋਹਾਣੇ ਦੀ ਗੱਲ ਕਰੀਏ ਸਾਢੇ ਤਿੰਨ ਸੌ ਤੋਂ ਤਿੰਨ ਸੌ ਅੱਸੀ ਰੁਪਏ ਪ੍ਰਤੀ ਕੁਇੰਟਲ, ਸੰਗਰੂਰ ਤਿੰਨ ਸੌ ਚਾਲੀ ਤੋਂ ਤਿੰਨ ਸੌ ਪੈਂਹਠ ਰੁਪਏ, ਕੋਟਕਪੂਰਾ ਲਗਭਗ ਸਾਢੇ ਤਿੰਨ ਸੌ ਤੋਂ ਚਾਰ ਸੌ ਰੁਪਏ ਪ੍ਰਤੀ ਕੁਇੰਟਲ, ਐਲਨਾਬਾਦ ਦੀ ਗੱਲ ਕਰੀਏ ਸਾਢੇ ਤਿੰਨ ਸੌ ਰੁਪਏ ਪ੍ਰਤੀ ਕੁਇੰਟਲ, ਸਰਦੂਲਗੜ੍ਹ ਦੋ ਸੌ ਨੱਬੇ ਤੋਂ ਤਿੰਨ ਸੌ ਚਾਲੀ, ਰਾਣੀਆਂ ਦੀ ਗੱਲ ਕਰੀਏ ਲਗਭਗ ਤਿੰਨ ਸੌ ਤਿੰਨ ਸੌ ਦਸ ਦੇ ਆਰ ਬਾਰ ਰੇਟ ਚੱਲ ਰਹੇ ਨੇ। ਬਠਿੰਡਾ ਦੀ ਗੱਲ ਕਰਦੇ ਹਾਂ, ਤਿੰਨ ਸੌ ਤੀਹ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਰੇਟ ਚੱਲ ਰਹੇ ਨੇ। ਹਿਸਾਰ ਤਿੰਨ ਸੌ ਸੱਠ ਤੋਂ ਚਾਰ ਸੌ ਦਸ ਰੁਪਏ ਪ੍ਰਤੀ ਕੁਇੰਟਲ, ਮਾਨਸਾ ਤਿੰਨ ਸੌ ਤੋਂ ਤਿੰਨ ਸੌ ਚਾਲੀ, ਅਬੋਹਰ ਦੀ ਗੱਲ ਕਰੀਏ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ, ਬਠਿੰਡਾ ਤਿੰਨ ਸੌ ਤੀਹ ਰੁਪਏ, ਫਾਜ਼ਿਲਕਾ ਦੋ ਸੌ ਅੱਸੀ ਤੋਂ ਤਿੰਨ ਸੌ ਦਸ, ਜੋ ਕਪੂਰਥਲਾ ਹੈ ਦੋ ਸੌ ਅੱਸੀ ਤੋਂ ਤਿੰਨ ਸੌ ਪੰਜਾਹ ਰੁਪਏ, ਮੋਗਾ ਦੋ ਸੌ ਸੱਠ ਤੋਂ ਤਿੰਨ ਸੌ ਦਸ, ਬਰਨਾਲਾ ਤਿੰਨ ਸੌ ਵੀਹ ਤੋਂ ਤਿੰਨ ਸੌ ਸੱਤਰ, ਲੁਧਿਆਣਾ ਤਿੰਨ ਸੌ ਤੀਹ ਤੋਂ ਲਗਭਗ ਚਾਰ ਸੌ ਰੁਪਏ, ਜਲੰਧਰ ਸਵਾ ਤਿੰਨ ਸੌ ਤੋਂ ਲੈ ਕੇ ਚਾਰ ਸੌ ਦਸ ਰੁਪਏ, ਅੰਮ੍ਰਿਤਸਰ ਤੇ ਪੱਟੀ ਦੇ ਏਰੀਏ 'ਚ ਲਗਭਗ ਤਿੰਨ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦਾ ਰੇਟ ਜੋ ਹੈ ਚੱਲ ਰਿਹਾ। ਸੋ ਕਿਸਾਨ ਵੀਰੋ, ਇਹ ਜੋ ਮੌਕੇ ਤੇ ਰੇਟ ਨੇ ਵੱਖ-ਵੱਖ ਸ਼ਹਿਰਾਂ ਦੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਸ ਦੇ ਨਾਲ ਨਾਲ ਜੇਕਰ ਤੁਸੀਂ ਵੀ ਤੂੜੀ ਪਿਛਲੇ ਕੁਝ ਦਿਨਾਂ ਦੇ ਵਿੱਚ ਵੇਚੀ ਹੈ ਤਾਂ ਕਿਰਪਾ ਕਰਕੇ ਆਪਦਾ ਸ਼ਹਿਰ ਦਾ ਨਾਂ ਤੇ ਕੀ ਰੇਟ ਤੂੜੀ ਵੇਚੀ ਹੈ ਉਹ ਵੀ ਕਮੈਂਟਾਂ 'ਚ ਜ਼ਰੂਰ ਦੱਸੋ। ਤੇ ਇਸ ਦੇ ਨਾਲ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਤੂੜੀ ਦੇ ਰੇਟ ਵੱਧ ਸਕਦੇ ਨੇ, ਡਿਮਾਂਡ ਵੱਧ ਸਕਦੀ ਹੈ ਜਾਂ ਨਹੀਂ, ਉਹ ਵੀ ਆਪਦੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰੋ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹ ਵੀ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ। ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।